ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਈ ਇੱਕ ਬੀਜਿਆ ਪਿਆ 869 ਬੀਜ, ਇੱਕ 826। ਪੂਰੀ ਹੁਣ ਤੂੰ ਦੱਸ ਵੀ ਕਿਆ ਫਰਕ ਹੈ?
ਇਹਨਾਂ 'ਚ ਤਾਂ ਬਹੁਤ ਫਰਕ ਆ। ਜਿਹੜੀ 826 ਆ, ਇਹ ਤਾਂ ਪਹਿਲੇ ਹੀ ਲੱਗ ਜਾਂਦੀ ਬੂਝਾ ਜਿਹਾ ਕਰਨ।
ਹਾਂ, ਹਾਂ,
ਜਿਹੜੀ 869 ਆ, ਇਹ ਬਾਅਦ ਚ ਰੰਗ ਦਿਖਾਉਂਦੀ ਆ। ਪਹਿਲੇ ਨੇ ਡੱਕਾ ਡੱਕਾ ਜਿਹਾ ਰਹਿਣਾ, ਜਦੋਂ ਪਾਣੀ ਲੱਗ ਗਿਆ ਫੇਰ ਸਾਰਿਆਂ ਨੂੰ ਕੱਟਦੀ ਆ।
ਹਾਂ, ਬਾਰਵਾਂ ਘੱਟ ਜਾਣਾ,
ਫਿਰ ਤਾਂ ਸਮਝ ਲੈ ਵੀ ਜਵੀ ਵਾਲਾ ਕੰਮ ਹੁੰਦਾ ਇਹਦਾ।
ਹਾਂ, ਆ ਦੇਖੋ ਜੀ, ਆ ਬਾਈ ਮਹਿਕ ਵਾਲਾ ਖੇਤ ਹੈ। ਇਹ ਇੱਕੇ ਦਿਨ ਦੀ ਬੀਜ ਹੋਈ ਵੀ ਆ ਉਹ, ਪਰ ਇਹ 826 ਹੈ, ਬੀਜ ਵੀ ਓਨਾ ਹੀ ਆ, ਸੇਮ ਚੀਜ਼ ਹੈ ਇਹ।
ਮੇਰੇ 869 ਮਨਸੂਬੇ ਕਦ ਬੀਜੀ ਦੀ ਵਿੱਚ ਹਲ ਵੀ ਨਿਕਲਦੀ ਆ, 826 ਨਿਕਲ ਵੀ ਆਈ।
ਬੱਲੇ ਬੱਲੇ,
ਦੇਖ ਲੈ, ਹਾਂ ਦੇਖ ਲੈ ਨਿਕਲੇ।
ਪੂਰੀ ਨੇਰੇ ਲਾ 826 ਹੁਣ ਬੀਜੀ 5-6 ਦਿਨ ਹੋਏ ਨਿਕਲੇ। 869 ਤਾਂ ਮੈਂ ਕਹਿੰਦਾ ਤੇ ਮੇਤੇ ਵੀ 4 ਦਿਨ ਪਹਿਲਾਂ ਬੀਜੀ ਵੀ ਦੀ।
4 ਦਿਨ 5 ਦਿਨ ਪਹਿਲਾਂ ਬੀਜੀ, 4 ਦਿਨ।
ਇਹ ਬਾਈ ਜਿਹੜਾ 869 ਬੀਜ ਆ ਨਾ, ਇਹ ਥੋੜਾ ਜਿਹਾ ਲੇਟ ਨਿਕਲਦਾ ਹੈ। ਹੁਣ ਉਹ ਦੇਖ ਪਰੇ,
ਇਹ ਰਹਿੰਦਾ ਵੀ ਡੱਕਾ ਡੱਕਾ ਜੇ ਪਹਿਲਾਂ, ਬਾਅਦ ਚ ਬੂਝਾ ਕਰਦੀ ਆ।
ਹਾਂ ਫੇਰ ਰੌਣਕ ਮਾਰਦਾ।
ਹਾਂ
ਉਹ ਦੇਖ ਲੈ ਤੂੰ, ਉਹੀ ਤਾਂ ਮੈਂ ਕਹਿੰਦਾ ਦੇਖ ਲੈ, ਪਰ ਆਏ ਨਾ ਲਾਈਨਾਂ 'ਚ ਦਿਖਣ ਲੱਗ ਜਾਂਦਾ, ਉਹ ਚੀਜ਼ ਦਾ ਫਰਕ ਹੈ।
ਹਾਂ,
ਬਾਕੀ ਇੱਧਰ ਛਿੱਟੇ ਵਾਲਾ ਹੈ ਮਿੰਦਰ ਵਾਲੇ।
ਚਿੱਟੇ ਵਾਲਾ ਵੀ ਦੇ ਲਾ, 869 ਹੀ ਲੱਗਦਾ ਮੈਂ ਚਿੱਟੇ ਵਾਲਾ ਵੀ।
ਹੁਣ ਪੂਰੀ ਆਏ ਐ, ਬੰਦਾ ਦੇਖ ਕੇ ਕਹੂੰਗਾ ਵੀ ਇੱਕੇ ਬੀਜ ਬੀਜਿਆ, ਇੱਕੇ ਦਿਨ ਬੀਜਿਆ, ਵੀ ਇੱਧਰ ਖੇਤ ਕਾਹਦੇ ਮਾੜਾ ਰਹਿ ਗਿਆ।
ਹਾਂ, ਬੀਜ ਦਾ ਫਰਕ ਆ
ਐ ਨਹੀਂ ਪਤਾ ਬੀਜ ਦਾ ਫਰਕ ਹੈ। 869 ਬਾਈ ਬਾਅਦ ਮਾ ਇੰਨਾ ਕੁ ਫਟਾਰਾ ਕਰਦਾ ਵੀ ਪਾਣੀ ਲਾਏ ਤੇ ਪੁੱਛੋ ਨਾ, ਪਹਿਲਾਂ ਪਹਿਲਾਂ ਮੂੰਹ ਨੂੰ ਨਹੀਂ ਲੱਗਦਾ ਹੈਗਾ।
ਬਹੁਤ। ਪਹਿਲਾਂ ਪਹਿਲਾਂ ਨਹੀਂ ਦੇਖਿਆ
ਤੇਰੇ ਗਾਣੇ ਪੂਰੀ ਜਿਹੜਾ ਬੀਜ ਘੱਟ ਹੋਵੇ ਉਹ,
ਉਹ, ਫਿਰ ਪਹਿਲਾਂ ਨਹੀਂ ਵਧੀਆ ਲੱਗਦਾ, ਬਾਅਦ ਚੋਂ ਦੇਖੀ ਜਾ ਕੇ ਤੂੰ ਪਾਣੀ ਲੱਗਣ ਦੇ ਫਿਰ ਫੇਰ ਦੇਖੀ ਤੂੰ, ਫਿਰ ਤਾਂ ਕਹਿਣਾ ਯਾਰ ਆਹ ਅਸਲਾ ਬੀਜ ਨਹੀਂ ਠੀਕ, ਆਹ ਠੀਕ ਤਾਂ।
ਹਾਂ ਝਾੜ ਪਰ ਉਹੀ ਜਾਂਦਾ ਫਿਰ। ਪੂਰੀ ਨੇ ਦਾ ਬਾਈ
ਪਿਛਲੇ ਸਾਲ ਮੈਂ ਸਾਰੇ ਹੀ 826 32 ਕਿਲੋ ਬੀਜ ਬੀਜਿਆ ਤਾ। ਕੋਈ ਮੰਨ ਲੂਗਾ 32 ਕਿਲੋ ਕਿੱਲੇ ਦਾ? 32 ਕਿਲੋ ਬੀਜ।
ਪਹਿਲਾਂ ਖਾਲੀ ਲੱਗੀ ਹੈ ਖੇਤ,
ਪਹਿਲਾਂ ਪਹਿਲਾਂ ਦੇਖਣ ਨੂੰ ਠੀਕ ਜਾਣ ਲੱਗਿਆ, ਐ ਹੋਵੇ ਵੀ ਆਹ ਉੱਪਰ ਵਾਲਾ ਵਧੀਆ ਏ, ਆਹ ਕੁਛ ਵੀ ਨਹੀਂ। ਬਾਅਦ ਚ ਉਹਦੇ ਜਦੋਂ ਝਾੜ ਸਾਰਿਆਂ ਨਾਲੋਂ ਵੱਧ ਨਿਕਲਿਆ।
ਆਹੀ ਦਾ ਫਰਕ ਹੈ ਫਿਰ। ਲੈ ਪੂਰੀ ਰਹਿ ਤਾਂ ਨਹੀਂ ਯਾਰ, ਲੈ ਕੱਲੀ ਕੱਲੀ ਫਾਂਟ ਦੇਖਦੀ ਯਾਰ। ਲੈ ਦੇਖੋ, ਇਹ ਤਾਂ ਦਿਨ ਪਰ ਦਿਨ ਭੂਸਰ ਨਹੀਂ ਹੈ ਤੇਰੇ ਕਹਾਣੇ।
ਵੀ ਹਣ ਦਿਖਦੀ ਯਾਰ, ਉਹਨੇ ਦੇਖੀ ਤਾਂ ਡੱਕਾ ਡੱਕਾ ਦਿਖਦਾ।
ਹਾਂ, ਤੇਰਾ ਦਿਨ ਪਰ ਦਿਨ ਭੂਸਰ ਨਹੀਂ ਹੈ ਬਾਈ।
ਹਾਂ,
ਹਾਲੇ ਜੇ ਸਵੇਰੇ ਆਵੇ ਫਿਰ ਬਹੁਤ ਦਿਖਣੀ ਹੈ ਇਹ।
ਸਵੇਰੇ ਤਾਂ ਜ਼ਿਆਦਾ ਇਹਨੇ ਨਿਕਲਦੀ ਆ।
ਹਾਂ ਦੇਖੀ ਪੂਰੀ ਪੱਟ ਕੇ ਕਿਆ ਸਿਸਟਮ ਹੈ।
ਇਹ ਕਾ ਨਿਕਲ ਗਈ ਮੇਰੀ ਵੀ ਹੁਣ ਸੂਏ ਤੇ ਲਗਾ ਤੇ ਬੀਜੀ ਵੀ ਹੌਲੀ ਹੌਲੀ ਨਿਕਲਣੀ ਹੈ।
ਆ ਦੇਖੋ ਬਾਈ ਕਿਹੜੇ ਹਿਸਾਬ ਨਾਲ ਹੈ, ਇਹ ਦੂਰ ਤੇ ਨਹੀਂ ਦੇਖਦੀ, ਕੋਲ ਆ ਕੇ ਪਤਾ ਲੱਗਦਾ ਖੇਤ ਮਾ। 869 ਆ ਬਾਈ ਇਹ ਜਸਵੀਰ ਬਾਈ ਵਾਲਾ ਖੇਤ। ਹਾਂ ਨਿਕਲਦਾ ਦਾਣਾ ਦਾਣਾ ਲੈ।
ਹੌਲੀ, ਹਾਂ ਹੌਲੀ ਹੌਲੀ ਪਤਾ ਲੱਗਦਾ ਇਹਦਾ।
ਬਾਈ ਆਏ ਐ, ਬਾਕੀ ਤਾਂ ਮਨ ਖੜਾਉਣ ਦੀ ਗੇਮ ਐ ਕਿ ਨਹੀਂ ਪੂਰੀ।
ਵਿੱਚ ਦੇਖ ਲੈ ਸਾਲੀ ਜੀਰੀ ਵੀ ਜੰਮੀ ਆਈ ਆ।
ਜੀਰੀ ਜਿਵੇਂ ਨਾਲੇ ਦਿਲ ਸਪਰੇਅ ਕਰੀ ਵੀ ਐ,
ਆਦੇ ਜੀਰੀ ਜੰਮੀ ਵੀ ਆ ਵੀ ਜੀਰੀ ਆ।
ਪੂਰੀ ਤੇਰੇ ਕਹਾਣੇ ਵੀ ਜਿੰਨੀ ਦੂਰ ਹੋਵੇ ਉਹਦਾ ਫਾਇਦਾ, ਸੰਘਣੀ ਦਾ ਜਿੱਕਣਾ ਆ ਰਹੀ ਜਿੱਥੇ ਜ਼ਿਆਦਾ ਕਰਕੇ ਬੀਜ ਪਾਇਆ ਰਖਾ
ਉਹਦਾ ਫਾਇਦਾ ਬਾਈ, ਸੰਘਣੀ ਦਾ ਨਹੀਂ ਕੋਈ ਫਾਇਦਾ। ਹਾਂ, ਇਹ ਦੇਖੀ ਤੇ ਫੂਸ ਪਰਾਲ ਜਿਹਾ ਹੋ ਜਾਣਾ ਆ।
ਸਿਰ ਵਾਲਾ ਮੰਗਣ ਜੰਮੀ ਪਿਆ ਦੇਖੋ।
ਮੇਰੇ ਵੀ ਇੱਕ ਨਹੀਂ ਖੜੀ ਮਨਸੂਏ।
ਆ ਦੇਖੋ ਬਾਈ, ਲੈ ਐਕਣੀ ਐਕਣੀ ਦੀ ਨਾ ਜੇ ਆਪਾਂ ਦੇਖ ਕੇ ਆਏ ਉਦਣ, ਹੌਲੀ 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 ਵਧੀ ਜਾਂਦੀ ਉਹ ਸਿਸਟਮ।
ਹਾਂ, ਇੱਕ ਨਹੀਂ ਖੜੀ, ਹੌਲੀ ਹੌਲੀ। ਇਹਦਾ ਰਹਿੰਦਾ ਪਹਿਲਾਂ ਡੱਕਾ ਡੱਕਾ ਜਿਹੀ ਆ, ਇਹ ਬਾਅਦ ਚ ਪਟਾਰਾ ਬਹੁਤ ਕਰਦੀ ਆ।
ਹਾਂ
ਬਾਅਦ ਚ ਤੁਹਾਨੂੰ ਦੇਖਣ ਨੂੰ 826 ਨਹੀਂ ਵਧੀਆ ਲੱਗਣੀ, ਤੁਸੀਂ ਕਹਿਣਾ ਯਾਰ ਸੰਘਣੀ ਬੀਜ ਬੈਠ।
ਇਹ ਫਰਕ ਹੈ। ਫਿਰ ਉਹ ਕੰਮ ਹੋ ਜਾਣਾ ਇੱਧਰ ਵਾਲਾ ਖੇਤ, ਇਹ ਅੱਗੇ ਪਿੱਛੇ ਬੀਜ ਹੋਇਆ ਉਹ ਕੰਮ ਹੋਣਾ।
ਹਾਂ, ਇਹ ਫਰਕ ਪੈ ਜਾਂਦਾ।
ਚੱਲ ਮੈਂ ਲੋ ਜੀ ਬਾਈ, ਹੁਣ ਆ ਗਏ 826।
ਨਹੀਂ,
ਇਹ ਉੱਪਰ ਨੂੰ ਭੱਜ ਲਈ
ਇਹ ਉੱਪਰ ਨੂੰ, ਇਹਦੇ ਪੱਤਾ ਚੌੜਾ, ਇਹਦਾ ਪੱਤਾ ਚੌੜਾ, ਉਹਦਾ ਪੱਤਾ ਚੌੜਾ ਘੱਟ ਆ, ਇਹਦੇ ਪੱਤਾ ਚੌੜਾ ਜ਼ਿਆਦਾ।
ਹੈ। ਹਾਂ, ਪੱਤਾ ਚੌੜਾ ਹੈ। ਹੈ ਇਹ ਵੀ ਬਾਈ ਉੱਕਣੀ ਲੱਗਦੀ, ਖੇਤ ਖਾਲੀ, ਖੇਤ ਇਹ ਵੀ ਖਾਲੀ ਜਿਹੀ ਦਿਖਦਾ ਵਿੱਚ ਵਿੱਚ,
ਇਹ ਵੀ ਡੱਕਾ ਇਹਨੇ ਦੋ ਦੋ ਡੱਕੇ ਕਰ ਲਏ ਆ, ਦੇਖ ਵਿੱਚ ਵਿੱਚ ਦੋ ਦੋ ਡੱਕੇ ਆ, ਦੇਖ ਆ, ਦੇਖ ਆ ਦੋ ਡੱਕੇ ਹੋ ਗਏ ਇਹਦੇ, ਉਹਦਾ ਡੱਕਾ ਇੱਕ ਆ, ਇੰਨਾ ਫਰਕ ਆ।
ਤਾਂ ਹੀ ਸੰਘਣੀ ਹੋ ਗਈ। ਬਸ ਆਹੀ ਚੀਜ਼ ਦਾ ਫਰਕ ਹੈ। ਹੂੰ ਹੂੰ
ਲੈ ਇਹਦੇ ਦੇਖ ਆ ਦੋ ਆ, ਲੈ ਆ ਦੇਖ ਹਾਂ, ਇਹ ਤਿੱਕੜ ਲੱਗ ਗਈ, ਉਹਨੇ ਹੌਲੀ ਹੌਲੀ ਤਿੱਖਣ ਦਾ ਫੇਰ ਆ ਵਧੀਆ ਨੀ ਲੱਗਣੀ, ਉਹ ਵਧੀਆ ਲੱਗਣੀ ਹੈ।
ਇਹ ਚੱਲ ਵੀ ਤਿੱਖਣ ਲੱਗ ਗਈ। ਉਹ ਸਿੰਗਲ ਹੈ। ਹਾਂ, ਉਹੀ ਗੱਲ ਹੈ ਵੀ ਇਹ ਤਿੱਖਣ ਲੱਗ ਗਈ ਬਾਈ। ਦੇਖੋ ਇਹ ਵੀ ਸੇਮ ਬੀਜ ਹੈ, ਸੇਮ ਬੀਜ ਨਹੀਂ ਹੈਗਾ, ਬੀਜੀ ਸੇਮ ਹੀ ਹੈ, ਮਤਲਬ 5-4 ਘੰਟੇ ਅੱਗੇ ਪਿੱਛੇ।
ਹਾਂ ਹਾਂ, ਇੰਨਾ ਕੁ ਫਰਕ ਆ।
ਲੈ ਹੈ ਤਾਂ ਉੱਕਣੀ ਹੈ ਵੀ ਡਬਲ ਡੱਕਾ ਹੈ।
ਡਬਲ ਆ, ਇਹ ਡਬਲ ਹੋ ਗਿਆ।
ਜਿੱਦਣ ਮੈਂ ਇੱਕ ਦੇਖਿਆ ਇਹ 869 ਉਰੇ ਬੀਜਦੇ ਹੁੰਦੇ ਤੇ ਫਿਰ ਦੂਆ ਬੰਦਾ ਖੜ ਕੇ ਦੇਖਦਾ ਰਿਹਾ ਵੀ ਇਹ ਕਾਹਤੇ ਇੰਨਾ ਉਹ ਫੁੱਟੀ ਹੋ ਜਾਂਦੀ, ਫੁੱਟੀ ਹੋ ਜਾਂਦੀ ਬਾਅਦ ਮਾ।
ਹਾਂ, 869 ਦੇਖਿਆ ਮੈਂ, ਉਹਦਾ ਹਟਦੀ ਉਹ ਨਹੀਂ ਭੈਣ ਜਵੀ ਮਣਾ। ਪਿਛਲੇ ਸਾਲ ਉੱਥੇ ਮਾਸੜ ਨੇ ਬੀਜੀ ਵੀ ਤੇ ਉੱਥੇ ਉਹ ਖੱਤੀ ਜੀ ਚ, ਜਾਂ ਮੈਂ ਤੈਨੂੰ ਪੁੱਛ ਰਿਹਾ, ਮੈਂ ਕਿਹਾ ਯਾਰ ਜਵੀ ਬੀਜੀ ਵੀ ਆ, ਜਵੀ ਵੱਢਦਾ ਹੀ ਨਹੀਂ, ਤੂੰ ਕਹਿੰਦਾ ਨਹੀਂ ਕਣਕ ਆ ਇਹ।
ਹਾਂ ਦੇਖ ਲੈ ਕਿਹੜਾ ਬੀਜ ਹੈ, ਦਿਨ ਪਰ ਦਿਨ ਫੁੱਟਦਾ।
ਫੇਰ ਜਾਂ ਮੈਂ ਉਹਨੂੰ ਦੇਖ ਕੇ ਬੀਜ ਨੂੰ ਮੈਂ ਤਾਂ ਬੀਜ ਲਿਆ,
ਹੂੰ ਉਹੀ ਹੁਣ ਜੇ ਇੱਧਰ ਨੂੰ ਦੇਖੀਏ ਲੱਗਦੀ ਹੋਣੀ ਹੈਗੀ, ਉਲਟ ਸਾਈਡ ਤੇ ਆ, ਕਿਆ ਸਿਸਟਮ ਹੈ।
ਲੈ ਇੱਧਰ ਨੂੰ ਲੱਗਦੀ ਨਹੀਂ, ਦੇਖ ਲੈ। ਹਾਂ, ਆ ਬਿੰਦਰ ਵਾਲੀ ਵੀ ਆਹੀ ਕੋਈ ਲੱਗਦੀ ਹੈ।
ਹੂੰ ਮਾਸੜ ਵਾਲੀ ਵੀ ਦੇਖਿਆ ਇੱਕਣੀ ਹੈ ਸਾਰੀਆਂ, ਇਹ ਤਾਂ ਆਏ ਆ ਵੀ।
ਹਾਂ, ਉਹ ਵੀ ਦੇਖ ਲੈ, ਆਈਗਾ ਤੇਰੇ ਵਾਲੀ ਲੈਦੀ ਦਿਖਦੀ ਇੱਕ, ਇਹ ਲੈਦੀ ਦਿਖਦੀ।
ਹਾਂ ਇਹ ਲੈਦੀ ਦਿਖਦੀ, ਦੇਖ ਲੈ ਬੀਜ ਬੀਜ ਇਕੱਠੇ ਹੋਏ ਪਏ, ਮਾਸੜ ਦੀ ਇੱਕ ਦਿਨ ਦਾ ਫਰਕ ਆ ਦੇਖ ਲੈ।
ਹਾਂ, ਉਹਦਾ ਕਿਹੜਾ ਏ?
ਉਹ 872 ਆ, ਉਹ ਵੀ ਹੋਰ ਹੈ।
ਉਹ ਦੇਖ ਉਹਦਾ ਤੇ ਇਹਦਾ ਤਿੰਨ, ਇੱਕ ਤਿੰਨ ਖੇਤ ਇੱਕ ਦਿਖਦੇ ਆ ਇਹ।
ਹਾਂ ਨਾਲੇ ਬੀਜ ਇੱਕੇ ਦਿਨ ਹੋਏ ਮੇਰੇ ਹਿਸਾਬ ਨਾਲ ਤਿੰਨੇ।
ਆ ਤੇਰੇ ਵਾਲਾ ਲੈਦਾ ਦਿਖਦਾ। ਹਾਂ, ਇਹ 826 ਬਾਈ, 826 ਪਟਾਰਾ ਛੇਤੀ ਕਰਦੀ ਆ ਇਹ, ਦੋ ਡੱਕੇ ਕਰ ਲੈਂਦੀ ਛੇਤੀ।
ਹੂੰ ਉਹ ਕਰ ਲਏ ਤਾਂ ਦਿਖਾਈ ਦਿੱਤੀ ਡੈਮੋ ਆ, ਦੇਖ ਲੈ ਹਰੇਕ ਦੋ ਡਬਲ ਡੱਕਾ ਹੋ ਗਿਆ।
ਆਹ ਦੇਖ ਹੁਣ ਆਹ ਖੇਤ ਖਾਲੀ ਜੇ ਦੇਖ ਦੇ, ਲੈ ਇਹਦੇ ਮੈਂ ਇੱਕ ਇੱਕ ਡੱਕਾ।
ਹੂੰ ਸਿੰਗਲ
ਹਾਂ ਲੈ ਇੱਕਣਾ
ਮਾਸੜ ਵਾਲੀ ਦੇਖ ਕੇ ਆਈਏ 872 ਛਿੱਟਾ ਮਾਰਿਆ ਪਿਆ ਬਿੰਦਰ ਬਾਈ ਨੇ।
ਇਹਨੇ ਛਿੱਟਾ ਹੀ ਮਾਰਿਆ ਮੈਂ ਕਿਹਾ, ਛਿੱਟਾ ਬਹੁਤ ਵਧੀਆ ਦਿੱਤਾ
ਹੂੰ ਅੱਜ ਅਭੀ ਆ ਗਈ ਇੱਧਰ ਬਰਸੀਨ।
ਆ, ਵਧੀਆ ਕਰਤਾ ਹਰਾ ਭਰਾ ਜਿਹਾ ਲਾਗ।
ਉਹ ਪੂਰੀ ਇਹ ਵੀ ਇੱਧਰ ਨੂੰ ਆਇਓ ਦੇਖਦੀ ਐ ਹੈ, ਉਹ ਉੱਥੇ ਤੇ ਲੱਗਦੀ ਐ ਸੰਘਣੀ ਜੀ, ਦੂਰ ਤੇ ਜਾਂ ਦੇਖਦੇ ਆ ਉਲਟ ਸਾਈਡ ਤੇ ਬਾਈ, ਫੇਰ ਕੁਛ ਨਹੀਂ ਲੱਗਦਾ ਹੈਗਾ ਸੈੱਟ
ਹਾਂ, ਇੱਧਰ ਨੂੰ ਇਹ ਵੀ ਆਹੀ ਕੋਈ ਦੇਖਦਾ ਲੈ। ਹਾਂ, ਠੀਕ ਤੇ ਲੱਗਦੀ ਆ। ਇੰਨੇ ਮੇਰੇ ਮੋਟਰ ਪਰ ਤੇਰਾ ਨਿਕਲਣ ਲੱਗੀ ਵੀ ਆ, ਇੰਨੇ ਨਿਕਲੇ
ਪੂਰੀ। ਤੇਰੇ ਕਹਾਣੇ 20 ਦਿਨ ਤੱਕ ਸਾਰੀਆਂ ਬਰਾਬਰ ਹੋ ਜਾਣੀਆਂ ਹੁਣ ਇਹ ਹੈ।
ਸਾਰੀਆਂ ਹੀ।
ਲੈ ਆ ਵੀ ਉੱਕਣੀ ਲੱਗਦੀ ਐ, ਲੈ ਇਹ ਵੀ ਖੇਤ ਖੇਤ।
ਆ ਵੀ ਉਹੀ ਕੋਸਲ ਹੈ, ਇਹ 872 ਹੈ, ਇਹ ਵੀ ਦੇਖ ਲੈ, ਇਹ ਜਸਵੀਰ ਵਾਲੇ ਨਾਲ ਦਾ ਹੀ ਆ।
ਹਾਂ ਇਹ ਵੀ ਸਿੰਗਲ ਡੱਕਾ ਹੈ, ਉਹੀ ਕੁਛ ਹੈ। ਲੈ ਹੌਲੀ ਹੌਲੀ ਮੂੰਹ ਨੂੰ ਲੱਗਣੀ ਹੈ ਬਾਈ ਇਹ,
ਜਦ ਤੱਕ ਪਾਣੀ ਨਹੀਂ ਲੱਗਦਾ,
ਪਾਣੀ ਤੇ ਫਿਰ ਭੁਸਰਨਾ ਹੈ।
ਪਾਣੀ ਤੇ ਪਤਾ ਲੱਗਣਾ ਅਸਲ ਤਾਂ।
ਹੂੰ ਲੈ
ਪਾਣੀ ਪੈ ਕੇ ਯੂਰੀਆ ਦਾ ਥੈਲਾ ਪੈ ਕੇ ਫੇਰ ਦੇਖੀ ਭੱਜਦੀਆਂ।
ਪੂਰੀ ਉਹ ਪਾਉਣੀ ਹੈ ਵਿੱਚ, ਕਿਆ ਕਹਿੰਦੇ ਹੁੰਦੇ ਉਹਨੂੰ?
ਸਲਫਰ ਲਿਆਂਦੀ ਵੀ ਆ,
ਹਾਂ ਹੈ ਸਲਫਰ ਦਾ ਜ਼ਰੂਰੀ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਤੇ ਦਾਣੇ ਵਾਲੀ ਸਲਫਰ ਆ, ਫਿਰ ਮੈਂ ਡਾਏ ਵਿੱਚ ਰਲਾ ਕੇ ਮਸ਼ੀਨ 'ਚ ਪਾ ਦੇਣੀ ਸੀ।
ਹੂੰ ਓਹੋ ਹੋ, ਪਹਿਲੇ ਕੰਮ ਨਿਬੇੜ ਦੇਣਾ ਤਾਂ।
ਹਾਂ, ਉਹ ਸਾਰਿਆਂ ਨਾਲੋਂ ਵਧੀਆ ਲੱਗਦੀ ਆ, ਜਿਹੜਾ ਆਪਾਂ ਛਿੱਟਾ ਮਾਰਦੇ ਉਹ ਘੱਟ ਲੱਗਦੀ, ਜਿਹੜੀ ਵਿੱਚ ਰਲਾ ਕੇ ਉਹ ਦਾਲ ਜੀ ਆ ਮੈਨੂੰ ਲੱਗਦਾ, ਉਹ ਪਹਿਲਾਂ ਹੀ ਵਧੀਆ ਲੱਗਦੀ ਆ।
ਹੂੰ ਹੂੰ ਚਲਿਏ। ਲਓ ਜੀ ਬਾਈ ਚੱਲਦਾ ਕੰਮ ਮਾਰੋ ਮਾਰ। ਰੂਟਾਵੀਟਰ ਦੀਆਂ ਪੱਤੀਆਂ ਦਾ ਪੂਰਾ ਲਾਹਾ ਲਿਆ ਬਾਈ ਐਤਕੀ, ਸੁਪਰ ਸੀਡਰ ਵਾਲਾ ਹੀ ਕੰਮ ਕਰਦੀਆਂ।
ਉਹ ਗਿੱਲ ਬਹੁਤ ਵਧੀਆ ਨਿਕਲੀ ਪੂਰੀ। ਗਿੱਲ ਵਾਲੇ ਬਾਈ ਵੱਟ ਕੱਢਤੇ, ਗਿੱਲ ਇੱਕ ਨੰਬਰ ਨਿਕਲੀ ਆ। ਜਿਹੜੇ ਗਿੱਲ ਵਾਲੇ ਆ ਦੇਖੋ, ਰੌਣੀ ਕਰਿਆ ਪਤਾ ਵੀ ਗਿੱਲ ਐਨ ਟੌਪ ਦੀ ਨਿਕਲੀ ਆ।
ਆਹ ਦੇਖ ਹੁਣ ਲਾਗ ਚੱਕ ਹੁੰਦੀ, ਲਾਗ ਚੱਕ ਹੁੰਦੀ।
ਹਾਂ, ਲਾਗ ਉੱਚੀ ਆ, ਉਹ ਨੀਵੀਂ ਕਰਨੀ ਆ। ਪੂਰੀ ਦਾ ਬਾਈ ਤਜਰਬਾ ਹੈ, ਕਹਿੰਦਾ ਜੇ ਆਹ ਸਾਈਡ ਲਾਵੇ ਤਾਂ ਮਿੱਟੀ ਇਹ ਪਰੇ ਨੂੰ ਮਾਰਦੀ ਹੈ, ਜੇ ਇੱਧਰ ਤੇ ਲਾਵੇ ਫਿਰ ਮਿੱਟੀ ਉੱਚੀ ਹੋ ਜਾਂਦੀ ਆ। ਹੁਣ ਦੇਖਦੇ ਆ ਭਾਈ, ਕਹਿੰਦਾ ਲਾਗ ਚੱਕ ਹੁੰਦੀ ਦੇਖ। ਪੂਰੀ ਸੁਹਾਗਾ ਵੱਜੂਗਾ।
ਨਾ ਸੁਹਾਗੇ ਕਰਕੇ ਤਾਂ ਮੈਂ ਕਰਿਆ ਇਹ।
ਹਾਂ, ਗਿੱਲ ਬਹੁਤ
ਨਹੀਂ ਮਾਰਨਾ ਸਾਲਾ, ਕੱਖ ਕੰਡਾ ਬਹੁਤ ਹੈ ਯਾਰ ਵਿੱਚ।
ਨਹੀਂ, ਗਿੱਲ ਬਹੁਤ ਵਧੀਆ ਨਿਕਲੀ ਆ।
ਗਿੱਲ ਤਾਂ ਬਹੁਤ ਹੀ ਰੌਣੀ ਕਰਿਆ ਪਤਾ, ਰੌਣੀ ਕਰਿਆ ਸਰੋਂ।
ਕਿਆ ਬੀਜਿਆ ਸਰੋਂ? ਆਹ ਮੜਾ ਪੱਧਰਾ ਹੋਊਗਾ ਕਹੀ ਲੈ ਲੂ।
ਆਹ ਤਾਂ ਕਹੀ ਨਾ ਕਰ ਦੇਣਾ, ਕੱਖ ਕੰਡਾ ਜ਼ਿਆਦਾ, ਸੁਹਾਗਾ ਨਹੀਂ ਵੱਜਣਾ, ਸੁਹਾਗੇ ਤੇ ਇਹਨੇ ਫੇਰ ਉੱਠ ਖੜਨਾ।
ਕੰਡਾ ਜ਼ਿਆਦਾ ਦਾ। ਮੈਂ ਤਾਂ ਉਹੀ ਗਿਆ ਮਹਾ ਸੁਪਰ ਆ ਪੱਤੀਆਂ ਦਾ ਪੂਰਾ ਲਾਹ ਲੈ ਹੋ ਰਿਹਾ ਹੈ। ਜੇ ਪੱਤੀਆਂ ਨਾ ਹੁੰਦੀ ਕੰਮੇ ਦਾ ਲੋਟ ਆਉਣਾ ਐਤਕੀ।
ਫੇਰ ਨਹੀਂ ਤਾਂ ਕੰਮ ਲੋਟ ਆਉਣਾ।
ਪੱਤੀਆਂ ਹੀ ਬਣਾ ਗਈਆਂ ਖੇਤ।
ਹਾਂ,
ਉਹ ਵੀ ਸੁਪਰ ਸੀਡਰ ਵਾਲਾ ਸਿਸਟਮ ਹੈ। ਪੂਰੇ ਕਿੰਨੇ ਸਾਲ ਦੇ ਬੂਟੇ ਆ? ਚੱਲੇ ਨਹੀਂ ਨਾ ਔਖਣਾ, ਚੱਲੇ ਨਹੀਂ ਹੈਗੇ ਯਾਰ।
ਇਹ 2 ਸਾਲ ਦੇ
ਉਹੀ ਮੈਂ ਕਹਿੰਦਾ ਵੀ ਐਡੀ ਗੱਲਬਾਤ ਹੈ ਨਹੀਂ ਨਾ ਜੀ, ਦੇਖ ਲੈ।
ਇਹ ਬੂਟੇ, ਨਸਲ ਹੀ ਨਹੀਂ ਹੈਗੀ ਇਹ, ਨਸਲ ਹੀ ਨਹੀਂ ਹੈਗੀ ਇਹ।
ਹਾਂ, ਖੇਤ ਬਹੁਤ ਵਧੀਆ ਬਣਿਆ ਬਾਈ, ਖਿੱਲ ਵਰਗਾ। ਦੋ ਵਾਰ ਬਾਅਦ
ਹਾਂ, ਦੋ ਵਾਰ।
ਬਾਹੀ ਦੀ ਨਿਗਾਹ ਚ ਛੱਡਣੀ ਹੈ।
ਬਾਹਾਈ ਦੀ ਨਹੀਂ, ਬਾਹਾਈ ਆਏ ਆ ਵੀ ਫੇਰ ਕੱਖ ਕੰਡਾ ਸਾਲਾ ਐ ਹੋ ਜਾਂਦਾ, ਮਲਾਈ ਬਣ ਜਾਂਦਾ। ਜੇ ਇੱਕ ਵੇਲਾ ਬਾਅਦ ਵੀ ਫੇਰ ਨਿਕਲਦਾ ਨਹੀਂ।
ਪੱਟ ਵੀ ਤੂੰ ਗਿੱਠ ਗਿੱਠ ਦਿੰਦਾ ਏ, ਧਰਤੀ ਹਿਲਾ ਦਿੰਦਾ ਪਲਾਉ ਵਾਲਾ ਕੰਮ।
ਹਾਂ, ਇਹਦੇ ਨਾਲ ਪੱਟ ਜ਼ਿਆਦਾ ਹੁੰਦਾ। ਮੈਂ ਕਹਿੰਦਾ ਸੱਪ ਇੱਕ ਹੋਰ ਨਿਕਲਿਆ,
ਕਿਆ ਹੋ ਗਿਆ ਉਰੇ? ਸੱਪ ਕਾਤੇ ਇੰਨੇ
ਉਹ ਵੱਢ ਹੋ ਗਿਆ ਵਿੱਚ ਐਡਾ ਬੜਾ ਸੱਪ।
ਆ ਪੱਤੇ ਇਹਦਾ।
ਇਹਦਾ ਉਹ ਅਖਬਾਰ ਜਾ ਇੱਥੇ ਸਿੱਟਿਆ ਲਾ ਦੇ ਪਿਆ।
ਹਾਂ, ਖੂਹ ਕਰਕੇ ਕਿਆ ਤੇ ਇੱਕ ਬੂਟੇ 'ਚ ਹੁੰਦਾ ਹੀ ਆ। ਇਹ ਬੱਚੇ ਵੱਢ ਹੋ ਗਿਆ। ਚੱਲ ਕੋਈ ਨਹੀਂ, ਆ ਜਾ।
ਆਦੇ ਪੀਸ
ਰਹਿਣ ਦੇ, ਲੈਗ ਪੀਸ ਹੋਣਾ ਜਾਂ ਵੱਢ ਹੋ ਗਿਆ ਜਿਹੜਾ ਹੈ।
ਡਰਦਾ ਹੁਣ, ਹੁਣ ਡਰ ਲੱਗਦਾ।
ਰੂਟਾਵੀਟਰ ਕਿੱਥੇ ਛੱਡਦਾ ਯਾਰ ਜੇ ਵਿੱਚ ਆ ਜਾਵੇ?
ਹਾਂ,
ਇਹ ਤਾਂ ਰੋੜਾ ਆ ਜਾਵੇ, ਰੋੜਾ ਭੰਨ ਦਿੰਦਾ।
ਰੋੜਾ ਭੰਨ ਦਿੰਦਾ।
ਪੂਰੀ ਉਰੇ ਵੀ ਕਰਨਾ ਜਗਾੜਮੈਂਟ
ਉਰੇ ਤਵੀਆਂ ਫੇਰਨੀਆਂ ਪਹਿਲਾਂ। ਪਹਿਲਾਂ ਮੈਂ ਰੂਟਾਵੇਟਰ ਫੇਰਨ ਲੱਗਿਆ ਤਾਂ।
ਜਗ। ਤਵੀਆਂ ਯਾਰ ਛੋਟੀਆਂ ਚੱਲੂਗੀਆਂ ਨੇ, ਬੂਟਾ ਹੀ ਬਹੁਤ ਲੱਗਿਆ ਪਿਆ।
ਹਾਂ, 7।
ਕਿੰਨੇ ਫੁੱਟ ਪਰ ਆ ਇਹ?
ਇਹ ਮੇਰੇ ਹਿਸਾਬ ਨਾਲ 10 ਫੁੱਟ ਪਰ ਲਾਇਆ ਹੋਇਆ।
ਨੇੜੇ ਜਾਣਾ ਨਾ।
ਨੇੜੇ ਜ਼ਿਆਦਾ।
ਸੱਪ ਦਾ ਭੁਲੇਖਾ ਲੱਗੀ ਜਾਂਦਾ ਹੁਣ।
ਦੇਖ ਲੈ ਤੂੰ, ਬੂਟੇ ਬੇਸ਼ੱਕ ਹੀ ਨੇੜੇ ਆ।
ਚੱਲੇ।
ਲੱਗੇ ਵੇ ਇਕੱਠੇ ਤੇ ਇਹ।
ਹਾਂ।
ਆਹ ਬੂਟੇ ਦੇਖਾ ਨਸਲ ਦੇ ਤੇ।
ਆ ਰੰਗ ਰੂਪ ਹੀ ਦਿਖਦਾ ਆ ਵਿੱਚ ਲਾਈਨਾਂ ਜੀਆਂ ਕਰਕੇ।
ਹਾਂ, ਦੇਖ ਲੈ ਨਸਲ ਦਾ ਬੂਟੇ ਇਹ।
ਨਾਲੇ ਮੈਂ ਕਹਿੰਦਾ 1.5 ਕਿੱਲੇ ਦਾ ਮਾਲ ਹੋਣਾ ਇੰਨੀ ਜਗ੍ਹਾ 'ਚ ਠੋਕਿਆ ਪਿਆ।
10 ਫੁੱਟ ਪਰੇ ਲਾਇਆ ਵਾ ਦੇਖ ਲੈ।
ਚੱਲ ਸਰੋਂ ਬੀਜੂਗਾ ਹੁਣ।
ਇਹਦੇ ਚ? ਇਹਦੇ ਜਵੀ ਬੀਜੂਗੇ।
ਜਵੀ। ਲੈ ਭਾਈ ਚੱਲਦਾ ਕੰਮ ਮਾਰੋ ਮਾਰ। ਅਮਨੇ ਕੋਲ ਜਾਣਾ ਯਾਰ, ਉਹਦੇ ਬੱਟਾਂ ਬੁੱਟੇ ਜਿਹੇ ਕਰਾ ਕੇ ਆਉਣੀ ਆ, ਕਹਿੰਦਾ ਆ ਜਾ ਮਾੜਾ ਜਿਹਾ।
ਕਾਹਦੀ ਆ?
ਉਹ ਛੱਡਤੀ ਤੇ ਉਹਨੇ ਖੁੱਚ ਜੀ ਗਿੱਲੀ ਹੋ ਗਈ ਤੀ। ਉਹ ਕਰਾ ਕੇ ਆਉਣੀ, ਫੋਨ ਮਾਰਦਾ ਮੈਂ ਆ ਗਿਆ।
ਅੱਛਾ।
ਪਹਿਲਾਂ ਉਹ ਕਰਕੇ ਆਏ ਆ, ਨਬੇੜਿਆ ਇਹ ਕੰਮ ਹਲ ਸੁਹਾਗੇ ਵਾਲਾ।
ਅੱਛਾ, ਹੁਣ ਤਰਪਾਲ ਲਿਆਉਣ ਰਹਿ ਗਈ।
ਲਓ ਜੀ ਬਾਈ, ਚੱਲਦੇ ਕੰਮ 'ਚ। ਕੀ ਹੋ ਗਿਆ?
ਸੂਰਾਂ ਦਾ ਪਟਾਕਾ ਪੈਣ ਲੱਗਿਆ।
ਸੂਰ ਬਹੁਤ ਆ ਬਾਈ, ਗੰਨੇ ਦਾ ਨੁਕਸਾਨ ਕਰਦੇ ਆ, ਉਹਦੇ ਕਰਕੇ ਮਨੇ ਰੁਕੇ ਪਏ ਆ। ਹੋਰੇ ਸੂਰ ਕਿੱਥੇ ਮਨੇ ਯਾਰ ਇਹਦੇ ਵਿੱਚ?
15।
ਤੈਂ ਕਾ ਦੇਖ ਲੈ।
ਬਈ ਹੁਣ ਟਰੈਕਟਰ ਬੈਠੇ ਰਹੋ ਚੁੱਪ ਕਰਕੇ।
ਮਨੇ ਦਾ ਖੇਤ ਲੱਗੇ ਪਏ ਵਾਹੁਣ। ਮਨੇ ਕਿੰਨਾ ਕੁ ਰਹਿ ਗਿਆ?
ਥੋੜਾ ਜਿਹਾ ਬਾਈ ਪਹਿਲਾਂ ਇਹ।
ਮਨੇ ਹੋ ਗਿਆ ਮਾੜਾ ਜਿਹਾ ਪੱਧਰਾ ਜਿਹਾ।
ਹਾਂ।
ਉਹ ਖੁੰਝਾ ਦੇਖਤਾ।
ਹਾਂ।
ਹੈਂ? ਸ਼ਿਕਾਰੀ ਬੰਦੇ ਕਹੀ ਤਾਂ ਜਾਂਦੇ, ਉਹ ਨੱਠ ਗਿਆ ਮਨੇ, ਤੈਨੂੰ ਸਮਝ ਲੱਗਿਆ? ਮਨੇ ਬੰਦੇ ਮਗਰ ਵੀ ਪੈ ਜਾਂਦਾ ਹੈ।
ਹੂੰ।
ਬਚਾ ਜਾ ਜਾ। ਤੂੰ ਤਾਂ ਥੱਲੇ ਉਤਰ ਕੇ ਗੇੜਾ ਦੇ ਲੈ।
ਨਾ ਬਾਈ ਨਾ।
ਕਾਹਦੇ?
ਇਹ ਤਾਂ ਬਹੁਤ ਭੈਣ ਦੀ ਕੁੱਤੀ ਜਾਤ ਆ।
ਹਾਂ, ਮਗਰ ਪੈ ਜਾਂਦੀ ਹੈ।
ਹਾਂ, ਇਹ ਵੱਢਣੀ ਭੈਣ ਚੋਦ ਦੰਦ ਦੇਖੀ ਤੂੰ।
ਹਾਂ, ਚੱਲ ਤੂੰ ਪਾ ਲੈ, ਆਪਾਂ ਦੇਖਦੇ ਆਂ। ਹੋ ਗਿਆ ਬਾਈ ਕਿੱਡਾ
ਉਹ ਗੰਨੇ 'ਚ ਵੜੂੰਗਾ, ਬਹੁਤ ਹੈ, ਇਹਦੇ ਨਾਲੋਂ ਵੀ ਬੜੇ ਆ।
ਕਾਬੂ ਕੋਈ ਲਿਆਇਆ। ਕਿਆ ਹੋ ਗਿਆ? ਓਏ ਬਸ ਸਿਰ ਭੱਜ ਗਏ ਭਲੇ।
ਇੱਕ ਪਿੰਡ ਕੇ ਨਹੀਂ ਨੱਠ ਗਿਆ। ਇਹ ਔਖਾ ਹੋ ਰਿਹਾ।
ਬਾਈ ਹੈਗੇ ਆ ਸੂਰ, ਇਹਨੇ ਪੇਤੀ ਆ ਇਹ। ਖੜ ਜਾ, ਰੁਕ ਜਾ ਹੁਣ 2 ਮਿੰਟ। ਦੋ ਸੂਰ ਤੇ ਦੋਏ ਭੱਜ ਗਏ। ਮੈਂ ਡੰਡੇ ਸੋਟੇ ਕੇ ਤਾਂ ਮਰਦੇ ਨਹੀਂ ਹੈਗੇ।
ਇਹ ਜਾਲ ਲਾਉਣਾ ਪੈਣਾ ਤਾਂ ਪਹਿਲਾਂ ਹੀ।
ਬਾਈ ਇਹਨਾਂ ਨੇ ਦੇਖ ਲਏ ਤੇ ਕੰਮ ਹੋ ਗਿਆ। ਮਨੇ ਕੋਈ ਸੂਰ ਹੈ ਵੀ ਦੇਖੇ ਕਿ ਤਿੰਨੇ ਭੱਜ ਗਏ?
ਭੱਜ ਗਏ।
ਤਿੰਨ ਸੂਰ ਭੱਜ ਗਏ ਬਾਈ। ਆ ਕੁੱਤਿਆਂ ਕੇ ਕਿੱਥੇ ਸੂਰ ਕਾਬੂ ਆਉਣੇ ਆ। ਤਿੰਨ ਸੂਰ ਤੇ ਬਾਈ ਭੱਜਣ ਲੱਗੇ, ਪਤਾ ਵੀ ਨਹੀਂ ਲੱਗਿਆ ਕਿੱਧਰ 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 ਨੂੰ ਗਏ ਆ।
ਅੱਜ ਤਾਂ ਵੀ ਟਰੈਕਟਰ ਪਰ ਤੇ ਨਹੀਂ ਹਿੱਲੇ ਭੈਣ ਚੋਦਾ ਯਾਰ।
ਕਿੱਧਰ ਕਿੱਧਰ ਨੂੰ ਗਏ ਆ?
ਪਤਾ ਨੀ ਕਿੱਧਰ ਕਿੱਧਰ ਨੂੰ ਗਏ। ਇੱਕ ਉਹ ਨੰਗੇ ਫੂਲਰ ਆ ਮੇਰੇ ਵਾਲੇ ਮੈਨੂੰ।
ਹਾਂ।
ਦੋ ਇੱਧਰ ਨੂੰ, ਇੱਕ ਇੱਧਰ ਨੱਟ ਲਿਆ, ਇੱਕ ਇੱਧਰ ਨੱਟ।
ਇਹਦੇ ਯਾਤਰੀ ਲੱਗੇ
ਔਖਾ।
ਬਾਈ। ਸੂਰ ਕਰਦੇ ਵੀ ਕੁਛ ਵੀ ਕਰ ਸਕਦੇ ਆ। ਆ ਗਏ ਕੁੱਤੇ ਫੇਰ ਵਿੱਚ।
ਨੇ।
ਲੋ ਜੀ ਬਾਈ, ਚੱਲਦੇ ਕੰਮ 'ਚ ਸ਼ਿਕਾਰੀ ਵੀ ਲੱਗੇ ਵੇ ਬਾਈ ਆਪਣਾ ਕੰਮ ਪਰ। ਟਰੈਕਟਰ ਕਰਤਾ ਤਾਂ ਬੰਦ, ਫਿਰ ਅਸੀਂ ਹੁੰਦੇ ਤੇ ਲੇਟ। ਮਨਾ ਕਹਿੰਦਾ ਵੀ ਕੰਮ ਨਿਬੇੜੀਏ ਚੱਲੀਏ ਫਿਰ। ਸਾਈਡਾਂ ਪਰ ਲਾਤੀ ਮਿੱਟੀ ਬਾਈ ਇੱਕ ਵਾਰ ਸਾਰੀਆਂ ਪਰ। ਸੁਹਾਗੇ ਨਾਲ ਹੁਣ ਸੁਹਾਗਾ ਚੱਲਦਾ ਹੈ। ਖੇਤ ਹੈਗਾ ਥੋੜਾ ਜਿਹਾ ਉੱਚਾ ਨੀਵਾਂ, ਮਨਾ ਮਾੜਾ ਪੱਧਰਾ ਜਿਹਾ ਕਰਦਾ ਹੈ।